ਖਿਲਾਰ, ਖਿਲਾਰ ਲਾ, ਖਿਲਾਰ ਲਾ, ਖਿਲਾਰ ਖਿਲਾਰ ਲਾ, ਖਿਲਾਰ ਲਾ।
ਪੰਜਾਬ ਸਰਕਾਰ ਮੁਰਦਾਬਾਦ।
ਚੱਲ ਚੱਲ, ਚਲਾ ਚਲਾ।
ਗਾਂਹ ਚਲਾ ਚਲਾ, ਛੇਤੀ ਕਰ। ਐਨੂੰ ਖੜੇ, ਇੱਧਰ ਇੱਧਰ ਇੱਧਰ।
ਪੱਧਰਾ ਪੱਧਰਾ, ਹੌਲੀ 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 ਹੌਲੀ।
ਚੁਣਾਵ ਹੋਣ ਦੇ, ਦੇਖੋ, ਅੱਜ ਤਾਂ ਕੁਝ ਵੀ ਨਹੀਂ ਹੋਣਾ।
ਨਹੀਂ, ਬਿਲਕੁਲ ਨਹੀਂ ਹੋਣਾ।
ਅੱਜ ਤੇ ਕੁਝ ਨਹੀਂ ਹੋਣਾ। ਦੇਖੋ, ਹੁਣ ਤੇ ਜੋ ਵੀ ਹੋਣਾ ਚੁਣਾਵ ਦੇ ਬਾਅਦ ਹੋਣਾ।
ਬੱਬੂ ਜੀ, 2021 ਦਾ ਫੈਸਲਾ ਹੋਇਆ ਵਾ, ਅੱਜ ਵੇਖੋ 24 ਆ ਗਈ ਆ।
ਤੁਹਾਨੂੰ ਮੈਂ ਇਸ ਗੱਲ ਦਾ ਵਿਸ਼ਵਾਸ ਦਿਲਾਉਂਦਾ ਵਾਂ ਕਿ ਸਭ ਤੋਂ ਪਹਿਲੇ ਅਗਰ ਲੋਕ ਮੈਨੂੰ ਫਤਵਾ ਦੇਣਗੇ, ਸਭ ਤੋਂ ਪਹਿਲੇ ਮੈਂ ਤੁਹਾਡੇ ਨਾਲ ਚਲਾਵਾਂਗਾ। ਅਸੀਂ ਅੱਗੇ ਵੀ ਕਿਸਾਨਾਂ ਨਾਲ ਖੜੇ ਹੁੰਦੇ ਰਹੇ ਹਾਂ।
ਇਸ ਕਰਕੇ ਤੁਹਾਡੇ ਅੱਗੇ ਬੇਨਤੀ ਹੈ ਵੀ ਏਦਾਂ ਦਾ ਆਪਾਂ ਨਾ ਬਣਾਈਏ, ਆਪਣਾ ਭਾਈਚਾਰਾ ਖਰਾਬ ਹੋਏ। ਅਸੀਂ ਤੁਹਾਡੇ ਆ, ਕੋਈ ਐਸੀ ਗੱਲ ਨਹੀਂ।
ਹੋਇਆ ਕੀ, ਆਪਾਂ ਐਸਕੇਐਮ ਦੀ ਕਾਲ, ਜੋ ਐਸਕੇਐਮ ਭਾਰਤ ਦੀ ਕਾਲ ਸੀ ਕਿ ਇਹਨਾਂ ਦਾ ਵਿਰੋਧ ਕਰਨਾ, ਕਾਲੇ ਝੰਡਿਆਂ ਨਾਲ ਇਹਨਾਂ ਨੂੰ ਸਵਾਲ ਪੁੱਛਣੇ, ਜਿਹੜੇ ਉਹਨਾਂ ਸਵਾਲ 11 ਸਾਨੂੰ ਇਸ਼ੂ ਕੀਤੇ ਆ, ਉਹ ਪੁੱਛਣ ਲਈ ਅਸੀਂ ਆਏ ਹਾਂ ਅੱਜ। ਤੇ ਪਹਿਲਾਂ ਸਾਡੇ ਨਾਲ ਗੱਲ ਹੋਈ ਹੈ, ਸਾਡੇ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਹੈ ਵੀ ਇਹ ਉੱਥੇ ਆ ਕੇ ਤੇ ਸਵਾਲਾਂ ਦੇ ਜਵਾਬ ਦੇਣਗੇ, ਤੁਸੀਂ ਬਿਜਲੀ ਘਰ ਲਾਗੇ ਬਹਿ ਜਾਓ। ਅਸੀਂ ਬਿਜਲੀ ਘਰ ਲਾਗੇ ਇਕੱਠ ਕੀਤਾ, ਪਰ ਇਹਨਾਂ ਨੇ ਬਾਅਦ ਵਿੱਚ ਇਹਨਾਂ ਦੇ ਜਿਹੜੇ ਅਫਸਰ ਸੀ, ਜਿਹੜੇ ਐਸਪੀ ਸੀ, ਉਹਨਾਂ ਕਹਿ ਦਿੱਤਾ ਕਿ ਨਹੀਂ, ਇਹ ਸੰਭਵ ਨਹੀਂ ਹੈਗਾ। ਜਦੋਂ ਸੰਭਵ ਨਹੀਂ ਉਹਨਾਂ ਦੇ ਮੂੰਹ ਚੋਂ ਹੀ ਨਿਕਲਿਆ ਤੇ ਪ੍ਰਧਾਨ ਹੋਣੀ ਤੇ ਕਿਸਾਨ ਸਾਰੇ ਚੱਲ ਪਏ ਅੱਗੇ ਨੂੰ, ਫਿਰ ਡਾਂਗ ਸੋਟੇ ਵੀ ਚੱਲੇ, ਇੱਥੇ ਪਹੁੰਚ ਗਏ।
ਕਿਸਾਨ ਤੇ ਕਹਿੰਦੇ ਸੀ ਵੀ ਜਾਬਤੇ 'ਚ ਰਹਿ ਕੇ ਪ੍ਰਦਰਸ਼ਨ ਕਰਾਂਗੇ।
ਨਹੀਂ, ਧੱਕਾ ਮੁੱਕੀ ਦੇਖੋ, ਡਾਂਗਾਂ ਤੇ ਉਹਨਾਂ ਮਾਰੀਆਂ, ਅਸੀਂ ਤੇ ਚੱਲ ਕੇ ਆਏ ਆ। ਜਦੋਂ ਉਹਨਾਂ ਕਹਿ ਦਿੱਤਾ ਕਿ ਉਹ ਸਾਡੇ ਤੱਕ ਨਹੀਂ ਆਉਣਗੇ ਤੇ ਫਿਰ ਅਸੀਂ ਤੇ ਇੱਥੇ ਤੱਕ ਆਉਣਾ ਸੀ ਨਾ। ਡਾਂਗਾਂ ਤੇ ਉਹਨਾਂ ਮਾਰੀਆਂ ਵਾ, ਤੁਸੀਂ ਇੱਥੇ ਵੇਖਿਆ ਹੀ ਆ ਮਾਹੌਲ, ਉਹ ਆ ਕੇ ਕਿਸਾਨਾਂ 'ਚ ਜਵਾਬ ਦੇ ਕੇ ਗਏ ਨੇ। ਜੇ ਜਾਬਤਾ ਨਹੀਂ ਸੀ ਤੇ ਇਦਾਂ ਖੜ ਖੜ ਕੇ ਜਵਾਬ ਦੇ ਸਕਦੇ ਸੀ? ਨਾ ਸਵਾਲ ਪੂਰੇ ਹੋਏ, ਨਾ ਕੋਈ ਜਵਾਬ ਮਿਲਿਆ, ਕਿਉਂਕਿ ਜਵਾਬ ਜਿਹੜੇ ਆ ਉਹ ਦੇਣ ਕੀ। ਹੁਣ ਜੇ ਅਸੀਂ ਸਵਾਲ ਉਹਨਾਂ ਨੂੰ ਪੁੱਛਦੇ ਆ ਕਿ ਸਾਡੇ ਬੰਦਿਆਂ ਨੂੰ ਗੋਲੀਆਂ ਕਿਉਂ ਮਾਰੀਆਂ, ਸਾਨੂੰ ਕਿਉਂ ਰੋਕਿਆ, ਤੁਸੀਂ ਅੱਗੇ ਕਿੱਲਾਂ ਕਿਉਂ ਕੱਢੀਆਂ, ਉਹ ਤੇ ਕੀ ਜਵਾਬ ਦੇਣਗੇ? ਅੱਜ ਅਸੀਂ ਪਿੰਡਾਂ ਦੇ ਵਿੱਚ ਜੇ ਕਿੱਲ ਕੱਢ ਦਿੰਨੇ ਆ, ਲਾਠੀ ਚਾਰਜ ਕਰ ਦਿੰਨੇ ਇਹਨਾਂ ਤੇ, ਤੇ ਫਿਰ ਤੇ ਅਸੀਂ ਵੀ ਜਵਾਬ ਨਹੀਂ ਨਾ ਦੇ ਸਕਦੇ, ਕਿਉਂਕਿ ਅਸੀਂ ਵੀ ਇਹਨਾਂ ਵਰਗੇ ਹੋ ਜਾਂਗੇ।
ਆਪਾਂ ਹੁਣ ਵੀ ਬਾਹਰ ਇਹੋ ਹੀ ਕਿਹਾ ਵੀ ਤੁਹਾਡੇ ਮਸਲੇ BJP ਨਾਲ ਹੱਲ ਕਰਨਾ, ਕਿਸੇ ਹੋਰ ਨਾਲ ਨਹੀਂ ਕਰਨਾ। ਬਾਕੀ ਪਾਰਟੀਆਂ ਨਾਲ ਇਹਨਾਂ ਨੂੰ ਸਿਰਫ ਮਤਲਬ ਵਰਤਣਾ ਹੈ। ਔਰ ਅਸੀਂ ਕਿਸਾਨਾਂ ਦੇ ਨਾਲ ਆ, ਆਪਾਂ ਹਮੇਸ਼ਾ ਨਾਲ ਆ। ਮੈਂ ਵੀ ਕਿਸਾਨ। ਆਪਣਾ ਇਹੋ ਹੀ ਹੈ ਵੀ ਜਿਹੜਾ ਕੋਈ ਇਹਨਾਂ ਦੇ ਮਸਲੇ ਬੈਠ ਕੇ ਇਹਦਾ ਹੱਲ ਕਰਨੇ ਆ, ਕੋਈ ਨਾ ਕੋਈ ਸਰਕਾਰ ਨਾਲ ਅਸੀਂ ਵੀ ਗੱਲ ਕਰਨੇ ਆ। ਦੇਖੋ, ਹੁਣ ਤੇ ਇਲੈਕਸ਼ਨ ਬੋਰਡ ਲੱਗੇ ਦਾ, ਹੁਣ ਤੇ ਤੁਸੀਂ ਕਹੋ ਇਸ ਲਈ ਕੋਈ ਹੱਲ ਹੋਣਾ, ਇਸ ਲਈ ਤਾਂ ਹੱਲ ਹੋਣਾ ਨਹੀਂ ਕਰਕੇ। ਚੁਣਾਵ ਦੇ ਬਾਅਦ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਕਰਕੇ, ਠੀਕ ਹੈ।